ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਇੱਕ ਵੀਡੀਓ ਆਈ ਸੀਗੀ, ਇੱਕ ਡੌਗ ਸੀਗਾ ਕਲਗੀਧਰ ਰੋਡ ਦੇ ਕੋਲ, ਬੇੜਿਆਂ ਦੇ ਕੋਲ। ਇੱਕ ਬੰਦੇ ਨੇ ਬੜੀ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ, ਵਿਚਾਰਾ ਬਿਲਕੁਲ ਹੀ ਬਲਾਈਂਡ ਹੋ ਗਿਆ, ਦਿਖਣਾ ਹੀ ਬੰਦ ਹੋ ਗਿਆ। ਕੱਲ ਪਰਮਜੀਤ ਨੂੰ ਵੀ ਭੇਜਿਆ ਮੈਂ ਜਾ ਕੇ, ਉਹਨੂੰ ਫਸਟ ਏਡ ਵੀ ਦਵਾਈ ਸੀ, ਯੂਨੀਵਰਸਿਟੀ ਜਾ ਕੇ ਟ੍ਰੀਟਮੈਂਟ ਵੀ ਕਰਵਾਇਆ ਇਹਨਾਂ ਨੇ ਜਾ ਕੇ। ਤੇ ਹੁਣ ਥਾਣਾ ਡਿਵੀਜ਼ਨ ਨੰਬਰ 2 ਚ ਆਏ ਸੀਗੇ, ਐਪਲੀਕੇਸ਼ਨ ਦੇਤੀ ਹੈ, ਉਹਦੇ ਖਿਲਾਫ ਦਰਖਾਸਤ ਦੇਤੀ ਹੈ। ਤੇ ਜਿਹੜੇ ਏਐਸਆਈ ਨੇ ਸੁਖਦੇਵ ਸਿੰਘ, ਉਹਨਾਂ ਨੇ ਫੋਨ ਕਰਕੇ ਅਕਿਊਜ਼ਡ ਨੂੰ ਬੁਲਾਇਆ ਵੀ ਹੈ। ਤੇ ਅਸੀਂ ਤਾਂ ਮੰਗ ਕੀਤੀ ਹੈ ਵੀ ਉੱਤੇ ਸਖਤ ਤੋਂ ਸਖਤ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਾਕੀ ਅੱਜ ਸੰਡੇ ਦਾ ਦਿਨ ਹੈ, ਦੇਖਦੇ ਹਾਂ ਹੁਣ ਬੰਦਾ ਆਊਗਾ ਠੀਕ ਹੈ, ਨਹੀਂ ਆਏਗਾ ਤੇ ਕੋਈ ਨਹੀਂ, ਕੱਲ ਏਸੀਪੀ ਮੈਡਮ ਨੂੰ ਵੀ ਮਿਲਾਂਗੇ ਤੇ ਇਹਦੇ ਖਿਲਾਫ ਜਿੰਨੀ ਵੀ ਸਖਤ ਤੋਂ ਸਖਤ ਆਪਾਂ ਕਾਰਵਾਈ ਕਰਾਵਾਂਗੇ, ਛੱਡਣਾ ਨਹੀਂ ਹੈ ਬੰਦਾ। ਤੇ ਬਾਕੀ ਗਰੁੱਪ ਮੈਂਬਰਸ ਨੂੰ ਵੀ ਬੇਨਤੀ ਹੈ, ਕੱਲ ਪਰਸੋਂ ਜਦੋਂ ਲੋੜ ਹੋਈ ਤੇ ਸਾਰੇ ਆ ਕੇ ਸਾਥ ਦੇਣ। ਠੀਕ ਹੈ ਜੀ, ਧੰਨਵਾਦ।